ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ 10 ਲੱਖ ਬੀਮੇ ਵਾਲੇ ਕਾਰਡ ਦੀ ਅੱਜ ਰਿਜਿਸਟ੍ਰੇਸ਼ਨ ਹੋਣ ਜਾ ਰਹੀ ਹੈ, ਜਿਹੜੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਐਲਾਨ ਕੀਤਾ ਗਿਆ ਸੀ ਤੇ ਉਹਦੇ ਤਹਿਤ ਜਿਹੜਾ ਕੱਲ ਤਰਨਤਾਰਨ ਤੇ ਬਰਨਾਲਾ ਡਿਸਟ੍ਰਿਕਟ 'ਚ ਜਿਹੜੀ ਰਿਜਿਸਟ੍ਰੇਸ਼ਨ ਹੋਣੀ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਨਜ਼ਰ ਮਾਰਦੇ ਹਾਂ।
ਰਿਜਿਸਟ੍ਰੇਸ਼ਨ ਹੋਣ ਜਾ ਰਹੀ ਆ 10 ਲੱਖ ਰੁਪਏ ਸਿਹਤ ਬੀਮਾ ਯੋਜਨਾ ਵਾਲਾ ਕਾਰਡ, ਜਿਹੜੀ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਦੀ ਮੰਗ ਨੂੰ ਵੇਖਦਿਆਂ ਹੋਇਆਂ ਐਲਾਨ ਕੀਤਾ ਸੀ। ਉਹਦੇ ਤਹਿਤ ਕੱਲ ਤਰਨਤਾਰਨ ਡਿਸਟ੍ਰਿਕਟ ਤੇ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਲਗਭਗ ਸਾਡੇ ਤਰਨਤਾਰਨ ਵੀ 128 ਥਾਵਾਂ ਤੇ ਤੇ ਇਸੇ ਤਰ੍ਹਾਂ ਹੀ ਬਰਨਾਲਾ ਵੀ ਲਗਭਗ ਇੰਨੀਆਂ ਜਗ੍ਹਾ ਤੇ ਹੀ ਰਿਜਿਸਟ੍ਰੇਸ਼ਨ ਹੋਣੀ ਆ। ਤੇ ਮੈਂ ਆਪਣੇ ਤਰਨਤਾਰਨ ਦੇ ਸਾਰੇ ਸਾਡੀ ਡਿਸਟ੍ਰਿਕਟ ਦੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਆਸੇ-ਪਾਸੇ ਗੁਰਦੁਆਰਿਆਂ ਦੇ ਵਿੱਚ, ਹੋਰ ਥਾਵਾਂ ਤੇ ਵੀ ਅਨਾਉਂਸਮੈਂਟ ਕਰਾਵਾਂਗੇ ਤੇ ਕੋਈ ਵੀ ਪਰਿਵਾਰ ਦਾ ਜੀ ਨਾ ਰਵੇ, ਆਪਦੀ ਰਿਜਿਸਟ੍ਰੇਸ਼ਨ ਕਰਾ ਕੇ ਆਪਦਾ ਕਾਰਡ ਜ਼ਰੂਰ ਬਣਵਾਇਓ। ਤੇ ਇਹ ਰਿਜਿਸਟ੍ਰੇਸ਼ਨ ਜਿਹੜੀ ਆ ਉਹ ਲਗਾਤਾਰ 2-3 ਦਿਨ ਚੱਲੂਗੀ। ਜੇ ਵਿੱਚੋਂ ਕੁਝ ਕੰਮ ਰਹਿੰਦਾ ਆ ਤੇ ਗਾਂਹ ਵੀ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ ਰਜਿਸਟ੍ਰੇਸ਼ਨ ਕਰਾਉਣ ਦੀ ਜਿਹੜੀ ਆ ਤਰੀਕ, ਉਹਦੇ ਵਿੱਚ ਸਮਾਂ ਵਧਵਾਵਾਂਗੇ। ਤੇ ਇਹ ਜਿਹੜਾ ਕਾਰਡ ਬਣਨਾ 10 ਲੱਖ ਰੁਪਏ ਦਾ, ਇਹਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਫ੍ਰੀ ਹੋਊਗਾ, ਹਰ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹ ਫ੍ਰੀ ਦੇ ਵਿੱਚ ਮਿਲਣਗੀਆਂ ਤੇ ਹਰ ਪਰਿਵਾਰ ਦਾ ਜਿਹੜਾ ਜੀ ਆ, ਇੱਕ ਜੀ ਦਾ ਬਣੂ ਤੇ ਉਹਦੇ ਵਿੱਚ ਸਾਰੇ ਜੀ ਕਵਰ ਹੋਣਗੇ। ਤੇ ਇਹ ਪਹਿਲੀ ਸਰਕਾਰ ਆ ਜਿਨੇ ਸਿਹਤ, ਸਿੱਖਿਆ ਤੇ ਬੁਨਿਆਦੀ ਸਹੂਲਤਾਂ ਦੇ ਉੱਤੇ ਕੰਮ ਕੀਤਾ ਤੇ ਲੋਕ ਮਾਣ ਨਾਲ ਕਹਿੰਦੇ ਪਏ ਆ ਵੀ ਵਾਕਈ ਇਹ ਸਾਡੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਕਿਉਂਕਿ ਬੱਚਿਆਂ ਨੂੰ ਜਿਹੜੀ ਪੜ੍ਹਾਈ ਆ ਉਹ ਵਧੀਆ ਤੇ ਚੰਗੀ ਮਿਆਰੀ ਪੜ੍ਹਾਈ ਕਰਾ ਦਿੱਤੀ ਗਈ ਆ। ਸਕੂਲਾਂ 'ਚ ਟੀਚਰ ਪੂਰੇ ਕੀਤੇ ਆ, ਸਕੂਲਾਂ ਦੇ ਵਿੱਚ ਬੈਂਚ, ਸਕੂਲਾਂ ਦਾ ਜਿਹੜਾ ਜੋ ਚਾਹੀਦੇ ਸੀ LED panel, projector, computer, ਉਹ ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਆ ਇਲੈਕਟ੍ਰੋਨਿਕ ਪੁਰਜੇ, ਉਹ ਪੂਰੇ ਕੀਤੇ ਆ। ਸਕੂਲਾਂ ਦੇ ਵਿੱਚ ਟੀਚਰਾਂ ਦੀ ਗਿਣਤੀ ਪੂਰੀ ਕੀਤੀ ਆ। ਉਸੇ ਤਰ੍ਹਾਂ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੀ ਜਿਹੜੀ ਗਿਣਤੀ ਘੱਟ ਸੀ ਪੁਰਾਣੀਆਂ ਸਰਕਾਰਾਂ ਦੇ ਵੇਲੇ, ਸਮੇਂ-ਸਮੇਂ ਤੇ ਡਾਕਟਰਾਂ ਦੀ ਭਰਤੀ ਕੀਤੀ ਗਈ ਆ। ਵੇਖੋ, ਇੱਕ ਪਰਮਾਤਮਾ ਆ ਤੇ ਜੇ ਧਰਤੀ ਤੇ ਦੂਜਾ ਪਰਮਾਤਮਾ ਉਹ ਰੱਬ ਆ, ਤੇ ਜੇ ਡਾਕਟਰ ਸਰਕਾਰੀ ਹਸਪੀਟਲਾਂ ਦੇ ਵਿੱਚ ਵੱਧ ਹੋਣਗੇ ਤੇ ਓਨੀ ਵੱਧ ਸੇਵਾ ਕਰਨਗੇ। ਇਹ ਪਹਿਲੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਹਦੇ ਵਿੱਚ ਹਰ ਡਿਪਾਰਟਮੈਂਟ ਦੇ ਵਿੱਚ ਬੜੀਆਂ ਭਰਤੀਆਂ ਕੀਤੀਆਂ ਗਈਆਂ ਤੇ ਸਾਡੇ ਖਾਸ ਕਰਕੇ ਸਿਹਤ ਵਿਭਾਗ ਦੇ ਵਿੱਚ ਜਿਹੜੀ ਕਿ ਬੜੀ ਵੱਡੀ ਸ਼ਾਰਟੇਜ ਸੀ ਡਾਕਟਰਾਂ ਦੀ, ਸਮੇਂ-ਸਮੇਂ ਤੇ ਡਾਕਟਰਾਂ ਦੀਆਂ ਭਰਤੀਆਂ ਕੀਤੀਆਂ ਗਈਆਂ। ਤੇ ਹੁਣ ਭਾਵੇਂ ਸਾਡਾ ਪੱਟੀ ਇਲਾਕਾ ਆ, ਭਾਵੇਂ ਤਰਨਤਾਰਨ ਡਿਸਟ੍ਰਿਕਟ ਆ, ਭਾਵੇਂ ਫਾਜ਼ਿਲਕਾ ਤੇ ਭਾਵੇਂ ਇੱਧਰ ਪਠਾਨਕੋਟ, ਗੁਰਦਾਸਪੁਰ ਆ, ਬਾਰਡਰ ਬੈਲਟ ਦੇ ਵਿੱਚ ਵੀ ਤਕਰੀਬਨ ਡਾਕਟਰ ਜਿਹੜੇ ਆ ਹਰ ਹਸਪੀਟਲ ਦੇ ਵਿੱਚ ਸਿਹਤ ਸੇਵਾਵਾਂ ਵਧੀਆ ਦਿੰਦੇ ਪਏ ਆ ਤੇ ਜਿਹੜੀ ਕੋਈ ਕਮੀ ਰਹਿ ਗਈ ਆ, ਜਿਹੜੀਆਂ ਕੋਈ ਪੋਸਟਾਂ ਅਜੇ ਖਾਲੀ ਨੇ, ਉਹਨਾਂ ਦੇ ਉੱਤੇ ਵੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੀ ਜਲਦ ਭਰਤੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਸਾਰੇ ਹਸਪਤਾਲਾਂ ਦੇ ਵਿੱਚ ਜਿੰਨੀਆਂ ਵੀ ਪੋਸਟਾਂ ਨੇ ਉਹ ਸਾਰੀਆਂ ਫਿਲ ਹੋਣਗੀਆਂ। ਤੇ ਜਿਹੜੀ ਇਹ ਸਹੂਲਤ ਆ 10 ਲੱਖ ਰੁਪਏ ਵਾਲੇ ਕਾਰਡ ਵਾਲੀ ਸਿਹਤ ਬੀਮਾ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਵਾਲੀ, ਉਹਦੇ ਤਹਿਤ ਮੈਂ ਹਰ ਪਰਿਵਾਰ ਨੂੰ, ਹਰ ਵਿਅਕਤੀ ਨੂੰ ਇਹ ਬੇਨਤੀ ਕਰੂੰਗਾ ਕਿ ਆਪਣੇ ਲਾਗੇ ਜਿਹੜਾ ਵੀ ਸਿਹਤ ਕੇਂਦਰ ਆ ਜਾਂ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਹੁੰਦੀ ਆ, ਜਿੱਥੇ ਵੀ ਇਹ ਕਾਰਡ ਬਣਾਉਣ ਦੀ ਜਿਹੜੀ ਪ੍ਰਕਿਰਿਆ।